ਹਾਂਜੀ ਦੋਸਤੋ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਆ ਜੀ ਮੇਰੀ ਵੀਡੀਓ ਦੇਖ ਰਹੇ ਮੇਰੇ ਭੈਣ ਭਰਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਟਰਾਂਸਪੋਰਟ ਮਹਿਕਮੇ 'ਚ ਬਹੁਤ ਲੁੱਟ ਆ। ਲੁੱਟ ਦਾ ਮਤਲਬ ਕਿ ਸਾਨੂੰ ਨਹੀਂ ਬਹੁਤ ਪੈਸੇ ਬਣਦੇ, ਕਿਤੇ ਸੋਚਦੇ ਹੋ ਵੀ ਬਹੁਤ ਲੁੱਟ ਆ। ਲੁੱਟ ਸਾਨੂੰ ਲੁੱਟਿਆ ਜਾਂਦਾ, ਸਾਨੂੰ ਲੁੱਟਿਆ ਜਾਂਦਾ, ਸਾਨੂੰ ਲੁੱਟਣ ਦੀ ਕੋਈ ਵੀ ਕਸਰ ਨਹੀਂ ਛੱਡਦਾ, ਚਾਹੇ ਉਹ ਵਰਦੀਧਾਰੀ ਹੋਵੇ, ਚਾਹੇ ਉਹ ਬਗੈਰ ਵਰਦੀਧਾਰੀ ਹੋਵੇ, ਚਾਹੇ ਉਹ ਫੈਕਟਰੀਆਂ 'ਚ ਹੋਵੇ, ਚਾਹੇ ਟੂਲ ਟੈਕਸਾਂ ਤੇ ਹੋਣ। ਹਰ ਥਾਂ ਸਾਨੂੰ ਲੁੱਟਿਆ ਜਾਂਦਾ, ਹਰ ਕਿਤੇ ਸਾਨੂੰ ਲੁੱਟਿਆ ਜਾਂਦਾ। ਸਾਡੀ ਸੁਣਵਾਈ ਕਿਤੇ ਵੀ ਨਹੀਂ ਹੈਗੀ, ਨਾ ਹੀ ਕੋਈ ਸਾਡਾ ਬਣਾਇਆ ਹੋਇਆ ਨੁਮਾਇੰਦਾ ਜਿਹੜਾ ਬੋਲਦਾ। ਅਸੀਂ ਮਾਲ ਲੈ ਕੇ ਜਾਂਦੇ ਹਾਂ ਫੈਕਟਰੀਆਂ ਦੇ ਵਿੱਚ, ਪਹਿਲਾਂ ਤਾਂ ਡਾਲੇ ਪੱਚੀ ਪੱਚੀ ਸੌ, ਛੱਬੀ ਛੱਬੀ ਸੌ, ਜਦੋਂ ਕਿ ਸਾਡਾ ਕੋਈ ਹੱਕ ਹੀ ਨਹੀਂ, ਡਾਲਾ ਹੋਣਾ ਹੀ ਨਹੀਂ ਚਾਹੀਦਾ, ਡਾਲਾ ਬੰਦ ਹੋਣਾ ਚਾਹੀਦਾ। ਅਗਲੇ ਨੇ ਮਾਲ ਲਹਾਉਣਾ, ਅਗਲੇ ਨੇ ਮਾਲ ਭਰਾਉਣਾ, ਅਸੀਂ ਤਾਂ ਸਿਰਫ ਕੀ ਲੈਣਾ ਹੁੰਦਾ? ਕਿਰਾਇਆ। ਫਿਰ ਉਹ ਕਿਰਾਏ ਦੇ ਨਾਂ ਚੋਂ ਕਿੰਨੇ ਕੱਟੇ ਜਾਂਦੇ ਜੀ, ਕਦੇ ਉਹਦਾ ਟੀ ਡੀ ਐਸ ਕੱਟ ਲਿਆ, ਕਦੇ ਕੁਛ ਕੱਟ ਲਿਆ, ਕਦੇ ਕੁਛ ਕੱਟ ਲਿਆ, ਹਨਾ। ਹੋਰ ਤਾਂ ਹੋਰ ਬਾਈ, ਜਦੋਂ ਇੱਥੇ ਪਹੁੰਚ ਵੀ ਕਰਾਉਣੀ ਪਵੇ ਨਾ ਸਾਨੂੰ ਪਹੁੰਚ ਵੀ, ਲਓ ਜੀ ਤੁਹਾਡਾ ਅਸੀਂ ਮਾਲ ਲੈ ਕੇ ਆਏ ਹਾਂ, ਮਾਲ ਤੁਹਾਡਾ ਸਹੀ ਸਲਾਮਤ ਉਤਾਰਤਾ ਜੀ, ਅਸੀਂ ਅਗਲੇ ਤੋਂ ਪੈਸੇ ਲੈਣੇ ਆ ਜੀ, ਸਾਨੂੰ ਪਹੁੰਚ ਕਰਕੇ ਦੇ ਦਿਓ ਕਿ ਸਾਡਾ ਮਾਲ ਠੀਕ ਠਾਕ ਪਹੁੰਚ ਗਿਆ। ਆਪਦੀ ਜੋ ਤੁਸੀਂ ਮੋਹਰ ਲਾਉਣੀ ਆ ਮੋਹਰ ਲਾਓ, ਜੋ ਤੁਸੀਂ ਆਪਦੇ ਸਾਈਨ ਕਰਨੇ ਆ ਸਾਈਨ ਕਰੋ ਤੇ ਸਾਨੂੰ ਪਹੁੰਚ ਦੇ ਦਿਓ ਜੀ, ਅਸੀਂ ਅਗਲੀ ਪਾਰਟੀ ਤੋਂ ਜਿਹੜਾ ਉਹ ਪੇਮੈਂਟ ਲੈਂਦੇ ਹੋਈਏ। ਪਰ ਨਾ ਜੀ, ਪਹੁੰਚ ਤਾਂ ਦੇਣਗੇ ਪਰ ਕਹਿਣਗੇ ਲਿਆਓ ਜੀ ਦੋ ਸੌ ਦੇ ਦਿਓ ਜੀ, ਡੇਢ ਸੌ ਦੇ ਦਿਓ ਜੀ, ਇੱਕ ਸੌ ਵੀਹ ਰੁਪਏ ਕਾਹਦੇ ਦੇ ਦਈਏ ਬਾਈ, ਕਿਉਂ ਦੇ ਦਈਏ? ਪਰ ਗੱਲ ਇੱਥੇ ਇਹ ਹੈ ਕਿ ਕੋਈ ਬੋਲਦਾ ਨਹੀਂ। ਜੇ ਮੈਂ ਬੋਲੂੰਗਾ ਜਾਂ ਕੋਈ ਹੋਰ ਬੋਲੂਗਾ ਤਾਂ ਉਹ ਫਿਰ ਖੜਾ ਰਹਿੰਦਾ ਉੱਥੇ, ਕੋਈ ਸੁਣਵਾਈ ਨਹੀਂ। ਜੇ ਤਾਂ ਕੋਈ ਸੁਣਵਾਈ ਹੋਵੇ ਫਿਰ ਤਾਂ ਠੀਕ ਆ, ਹਨਾ। ਜਾਂ ਖੜ ਕੇ ਵੀ ਫਿਰ ਸਾਨੂੰ ਜੇ ਦੋ ਦਿਨ ਖੱਜਲ ਖੁਆਰ ਹੋ ਕੇ ਅਸੀਂ ਇੱਕ ਸੌ ਵੀਹ ਰੁਪਏ ਬਚਾਵਾਂਗੇ, ਲੜਾਂਗੇ, ਫਿਰ ਅਸੀਂ ਬਹੁਤ ਲਾਸ 'ਚ ਵਗ ਜਾਂਦੇ ਹਾਂ, ਕਿਉਂਕਿ ਪਿੱਛੇ ਬਹੁਤ ਵੱਡੀਆਂ ਵੱਡੀਆਂ ਕਿਸ਼ਤਾਂ ਨੇ। ਅਕਸਰ ਸਾਰਿਆਂ ਦੇ, ਮੈਨੂੰ ਲੱਗਦਾ ਨਹੀਂ ਵੀ ਦੁਨੀਆ ਤੇ ਕੋਈ ਇਹੋ ਜਿਹਾ ਬੰਦਾ ਹੋਊ ਜਿਹਦੀ ਕੋਈ ਕਿਸ਼ਤ ਨਹੀਂ ਚੱਲਦੀ। ਸੋ ਹਰ ਇੱਕ ਤੇ ਲੋਨ ਆ, ਹਰ ਇੱਕ ਦੀਆਂ ਕਿਸ਼ਤਾਂ ਨੇ। ਸੋ ਬਸ ਅੱਜ ਮੈਂ ਗੱਲ ਕਰਦਾ ਬਾਈ ਲੁੱਟ ਦੀ। ਲੋਕ ਮਰੇ ਦਾ ਮਾ+ਸ ਵੀ ਖਾ ਜਾਂਦੇ ਬਾਈ, ਤੇ ਇਦਾਂ ਦੀ ਕੁਝ ਕਹਾਣੀ ਦੱਸਦਾ ਅੱਜ ਤੁਹਾਨੂੰ। ਕਹਾਣੀ ਦਾ ਅੱਜ ਦਾ ਪਾਤਰ ਆ ਜੀ ਜਿਹੜਾ, ਉਹ ਸੱਤੇ ਪ੍ਰਕਾਸ਼ ਸਿੰਘ ਆ ਜੀ, ਲਖੀਮਪੁਰ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ, ਜਿਹਦੇ ਕੋਲੇ ਕਿ ਇੱਕ ਇਕੱਤੀ ਅਠਾਰਾਂ ਗੱਡੀ ਆ ਜੀ, ਬਾਰਾਂ ਟਾਇਰੀ, ਠੀਕ ਆ ਜੀ। ਉਹਦਾ ਨੰਬਰ ਹੈ ਜੀ ਐਚ ਆਰ ਪਚਵੰਜਾ ਐਸ ਦਸ ਪਚਵੰਜਾ। ਸੋ ਭਰਾ ਕਲਕੱਤੇ ਤੋਂ ਦਿੱਲੀ ਦੀਆਂ ਕੋਇਲਾਂ ਭਰ ਕੇ ਲੋਹੇ ਦੀਆਂ ਆ ਰਿਹਾ ਸੀ। ਰਸਤੇ 'ਚ ਆ ਕੇ ਜੀ ਝਾਰਖੰਡ 'ਚ ਨਿਰਸਾ ਪੈਂਦਾ, ਨਿਰਸਾ ਨਿਰਸਾ ਆ ਕੇ ਵੀਰ ਦਾ ਐਕਸੀਡੈਂਟ ਹੋ ਜਾਂਦਾ। ਐਕਸੀਡੈਂਟ ਹੋ ਜਾਂਦਾ, ਚਲੋ ਕੋਈ ਉਹਦੇ 'ਚ ਕੋਈ ਨੁਕਸਾਨ ਬੰਦੇ ਦਾ ਤਾਂ ਨਹੀਂ ਹੁੰਦਾ, ਪਰ ਗੱਡੀ ਦਾ ਕਾਫੀ ਨੁਕਸਾਨ ਹੋ ਜਾਂਦਾ। ਗੱਡੀ ਦਾ ਨੁਕਸਾਨ ਹੋ ਜਾਂਦਾ ਜੀ, ਉਹ ਟਿੱਪਰ ਵਾਲਾ ਜਿਹੜਾ ਹੁੰਦਾ ਬਾਈ ਉਹ ਫਰਾਰ ਹੋ ਜਾਂਦਾ। ਹੁਣ ਇਹ ਸੋਚਦਾ ਵੀ ਚੱਲ ਐਡੀ ਦੂਰ ਲਿਜਾਣ ਨੂੰ ਹਨਾ, ਕਿੱਧਰ ਉੱਧਰ ਲਿਜਾਂਦੇ ਫਿਰਾਂਗੇ ਆਪਦੇ ਇਲਾਕੇ 'ਚ, ਵੀ ਚਲੋ ਆਪਾਂ ਇੱਥੇ ਹੀ ਕੰਮ ਧੰਦਾ ਕਰਵਾ ਲਾਂਗੇ। ਤੇ ਉੱਥੇ ਖੜਾਉਣ ਲਈ ਜਗ੍ਹਾ ਪੁੱਛਦੇ, ਉੱਥੇ ਲਵੇ ਇੱਕ ਪੰਪ ਹੁੰਦਾ ਜੀ। ਪੰਪ ਵਾਲੇ ਨਾਲ ਗੱਲਬਾਤ ਕੀਤੀ ਜਾਂਦੀ ਆ, ਉਹਦੇ ਨਾਲ ਰੇਟ ਤੈਅ ਹੋ ਜਾਂਦਾ ਜੀ ਰੋਜ਼ ਦੇ ਪੰਜਾਹ ਰੁਪਏ ਪ੍ਰਤੀ ਦਿਨ ਦੇ ਜੀ।
ਵੀ ਚੱਲ ਭਾਈ ਤੂੰ ਇੱਥੇ ਖੜ੍ਹੀ ਕਰ ਦੇ, ਕੋਈ ਦਿੱਕਤ ਨਹੀਂ, ਅਸੀਂ ਪੰਜਾਹ ਰੁਪਈਏ ਲਿਆ ਕਰਾਂਗੇ। ਇਹਨਾਂ ਨੂੰ ਵੀ ਹੋਇਆ ਵੀ ਚੱਲ ਕੋਈ ਗੱਲ ਨਹੀਂ ਭਾਈ, ਜਿੰਨੇ ਦਿਨ ਖੜੂਗੀ ਹੈ ਨਾ, ਖਰਚਾ ਤਾਂ ਚਲੋ ਜਿਹੜਾ ਉਹ ਤਾਂ ਲੈਣੀ ਆ, ਪਰ ਸਾਡੀ ਗੱਡੀ ਸੇਫ ਆ। ਸੇਫ ਆ ਵੀ ਸੀ ਸੀ ਟੀ ਵੀ ਕੈਮਰੇ ਲੱਗਿਆ ਪੰਪ 'ਤੇ ਹੈ ਨਾ, ਇੱਥੇ ਬੰਦੇ ਹੁੰਦੇ ਨੇ, ਸੋ ਵੀ ਆਪਾਂ ਨੂੰ ਚਲੋ ਪੰਜਾਹ ਰੁਪਈਆਂ ਵਾਲੀ ਕੋਈ ਚੱਕਰ ਨਹੀਂ। ਗੱਲ ਇਹਨਾਂ ਦੀ ਤੈਅ ਹੋ ਗਈ, ਗੱਡੀ ਖੜ੍ਹੀ ਕਰਤੀ ਖੜ੍ਹੀ ਕਰਤੀ ਆਪਦੀ ਤਰਪਾਲ ਤਰਪੂਲ ਪਾ ਕੇ ਘਰੇ ਆ ਜਾਂਦੇ ਆ। ਵਿੱਚ ਦੀ ਇਹਦਾ ਭਰਾ ਜੀ ਗੇੜਾ ਲਾਉਂਦਾ ਰਹਿੰਦਾ, ਉਹ ਗੱਡੀ ਕੋਲੇ ਲੰਘਦਾ ਟੱਪਦਾ ਹਨਾ, ਗੱਡੀ ਨੂੰ ਦੇਖਦਾ ਰਹਿੰਦਾ ਵੀ ਠੀਕ ਠਾਕ ਆ, ਸਹੀ ਸਲਾਮਤ ਆ, ਖੜ੍ਹੀ ਆ ਆਪਣੀ, ਓਕੇ ਆ। ਵਿੱਚ ਦੀ ਇਹਨਾਂ ਤੋਂ ਜੀ ਮਹੀਨਾ ਆਇਆ ਨਹੀਂ ਜਾਂਦਾ, ਇਹਦਾ ਭਰਾ ਜਿਹੜਾ ਹੁੰਦਾ ਉਹ ਤੋਂ ਮਹੀਨਾ ਕੁ ਆਇਆ ਨਹੀਂ ਜਾਂਦਾ ਵਿੱਚ ਦੀ। ਤੇ ਉਸ ਤੋਂ ਬਾਅਦ ਜਦੋਂ ਉਹ ਆਉਂਦੇ ਨੇ, ਮਹੀਨੇ ਬਾਅਦ ਉਹ ਆਉਂਦੇ ਆ, ਆ ਕੇ ਗੱਡੀ ਕੋਲੇ ਰੂਟੀਨ ਵਾਈਜ਼ ਜਿੱਦਾਂ ਉਹ ਪਹਿਲਾਂ ਗੇੜਾ ਮਾਰਦਾ ਸੀ ਨਾ, ਉਸ ਤਰ੍ਹਾਂ ਹੀ ਉਹਨੇ ਚੈੱਕ ਕੀਤੀ। ਉਹ ਕੀ ਦੇਖਦਾ ਵੀ ਮੇਰਾ ਜਿਹੜਾ ਮਗਰਲਾ ਚੌਂਕੜਾ, ਜਿਹੜੇ ਕਿ ਉਹਨੇ ਸੱਤਰ ਬਹੱਤਰ ਹਜ਼ਾਰ ਰੁਪਏ ਦੇ ਟਾਇਰ ਲਾਏ ਹੁੰਦੇ ਨੇ, ਤੇ ਬਾਕੀ ਆਪਦੀ ਚੀਜ਼ ਦਾ ਤਾਂ ਪਤਾ ਹੀ ਹੁੰਦਾ ਵੀ ਆਪਾਂ ਕਿਹੜੀ ਚੀਜ਼ ਸੀ ਆਪਣੀ ਗੱਡੀ ਦੇ। ਸੋ ਇਹ ਟਾਇਰ ਦੇਖਦਾ ਤੇ ਭਾਈ ਵੀ ਮੇਰੇ ਤਾਂ ਘਸੇ ਹੋਏ ਲਾਏ ਪਏ ਨੇ, ਇਹ ਸਿਸਟਮ ਕੀ ਹੋ ਗਿਆ? ਇਹ ਪੁੱਛਦਾ ਪੰਪ ਵਾਲਿਆਂ ਨੂੰ, ਉੱਥੇ ਕਰਮਚਾਰੀਆਂ ਨੂੰ ਪੁੱਛਦਾ ਪੰਪ ਵਾਲਿਆਂ ਨੂੰ, ਉਹ ਕੋਈ ਜਵਾਬ ਨਹੀਂ ਦਿੰਦੇ, ਉਹ ਕਹਿੰਦੇ ਭਾਈ ਸਾਨੂੰ ਨਹੀਂ ਪਤਾ। ਤੇ ਫਿਰ ਇਹ ਪੰਪ ਵਾਲੇ ਬਾਬੂ ਨਾਲ ਗੱਲ ਕਰਦਾ, ਉਹ ਕਹਿੰਦਾ ਜੀ ਮੈਨੂੰ ਨਹੀਂ ਪਤਾ। ਉੱਥੇ ਲਵੀ ਇੱਕ ਢਾਬਾ ਹੁੰਦਾ, ਇਹ ਢਾਬੇ ਤੋਂ ਵੀ ਪਤਾ ਕਰਦਾ, ਤੇ ਫਿਰ ਨਹੀਂ ਬਾਈ ਇਹਨੂੰ ਕੋਈ ਮੰਨ ਲਾ ਵੀ ਰਾਹ ਮਿਲਦਾ, ਕੋਈ ਪਤਾ ਨਹੀਂ ਲੱਗਦਾ ਵੀ ਕਿੱਧਰ ਗਏ ਟਾਇਰ ਇਹਦੇ ਜਿਹੜੇ ਆ, ਕਿ ਘਸੇ ਹੋਏ ਕਿਸੇ ਨੇ ਕਿਉਂ ਲਾਤੇ, ਨਵੇਂ ਲੈ ਗਿਆ। ਤੇ ਜੇ ਤਾਂ ਚੋਰੀ ਸੀ ਫਿਰ ਤਾਂ, ਜੇ ਚੋਰੀ ਆ ਤਾਂ ਅਗਲਾ ਚੋਰੀ ਕਰਕੇ ਲੈ ਜਾਂਦਾ ਹਨਾ, ਪਰ ਨਾ ਵੀ ਇਹਨਾਂ ਨੇ ਸਿਸਟਮ ਘਸੇ ਹੋਏ ਲਾਤੇ। ਚਲੋ ਜੀ ਇਹ ਲੱਭਦਾ ਲਵਾਉਂਦਾ, ਕਿਉਂਕਿ ਫਿਰ ਨਿਗਾਹ ਰੱਖਦਾ ਹੀ ਆ ਬੰਦਾ। ਲਵੇ ਇੱਕ ਹੋਰ ਪੰਪ ਹੁੰਦਾ, ਉੱਥੇ ਇੱਕ ਟੈਂਕਰ ਖੜ੍ਹਾ ਹੁੰਦਾ, ਟੈਂਕਰ ਖੜ੍ਹਾ ਹੁੰਦਾ ਜਿਹਦੇ ਕਿ ਇਹਨੂੰ ਡਾਊਟ ਹੁੰਦਾ ਕਿ ਮੇਰੇ ਟਾਇਰ ਲੱਗ ਗਏ, ਵੀ ਮੇਰੇ ਟਾਇਰ ਇਸ ਟੈਂਕਰ ਨੂੰ ਲੱਗੇ ਹੋਏ ਨੇ। ਸੋ ਇਹ ਜਾ ਕੇ ਦੇਖਦਾ ਬਈ ਟਾਇਰ ਇਹਦੇ ਹੀ ਹੁੰਦੇ ਨੇ, ਇਹ ਕਨਫਰਮ ਕਰ ਲੈਂਦਾ। ਇੱਕ ਇਹਨੇ ਚੰਗਾ ਕੰਮ ਕਰਿਆ ਹੁੰਦਾ, ਜਦੋਂ ਇਹ ਪੰਪ 'ਤੇ ਗੱਡੀ ਖੜ੍ਹਾ ਕੇ ਗਿਆ ਸੀ ਉਦੋਂ ਇਹ ਪ੍ਰੋਪਰ ਵੀਡੀਓ ਬਣਾ ਕੇ ਲੈ ਜਾਂਦਾ ਇਕੱਲੀ ਇਕੱਲੀ ਚੀਜ਼ ਦੀ, ਵੀ ਆਹ ਚੀਜ਼ਾਂ ਨੇ, ਆਹ ਟਾਇਰ ਆ, ਆਹ ਨੰਬਰ ਆ, ਬਾਹਰਲੇ ਟਾਇਰ ਦਾ ਨੰਬਰ ਮੈਚ ਕਰਦਾ ਤੇ ਉਹਨਾਂ ਦੇ ਨਾਲ ਨੰਬਰ ਮੈਚ ਹੋ ਜਾਂਦਾ, ਗੱਲ ਕਲੀਅਰ ਹੋ ਜਾਂਦੀ ਆ, ਟਾਇਰ ਮੇਰੇ ਆ, ਟਾਇਰ ਮੇਰੇ ਆ। ਇਹ ਪੁਲਿਸ ਕੋਲੇ ਜਾਂਦਾ, ਪੁਲਿਸ ਇਹਦੀ ਕੋਈ ਗੱਲਬਾਤ ਨਹੀਂ ਸੁਣਦੀ, ਕੋਈ ਕਾਰਵਾਈ ਕਰਦੀ ਵੀ ਨਹੀਂ ਯਾਰ, ਕੋਈ ਸੁਣਵਾਈ ਹੈ ਹੀ ਨਹੀਂ ਬਈ ਹੈ ਨਾ, ਆਪਣੇ ਟਰਾਂਸਪੋਰਟ ਮਹਿਕਮੇ ਦੀ ਬਹੁਤ ਘੱਟ ਸੁਣਵਾਈ ਆ। ਕਿਸੇ ਨੇ ਪੁਲਿਸ ਵਾਲੇ ਨੇ ਇਹਦੀ ਗੱਲ ਨਹੀਂ ਸੁਣੀ। ਚਲੋ ਜਿਵੇਂ ਨਾ ਜਿਵੇਂ ਤਿਵੇਂ ਬੰਦੇ ਨੇ ਹੱਥ ਪੈਰ ਮਾਰ ਕੇ ਐਸ ਐਸ ਪੀ ਤੱਕ ਪਹੁੰਚ ਕੀਤੀ ਹੈ ਨਾ, ਉਹਨੂੰ ਰਿਕੁਐਸਟ ਕੀਤੀ, ਤੇ ਫਿਰ ਐਸ ਐਸ ਪੀ ਸਾਹਿਬ ਨੇ ਥਾਣੇ ਫੋਨ ਮਾਰਿਆ, ਫਿਰ ਥਾਣੇ ਵਾਲਿਆਂ ਨੇ ਇਹਨੂੰ ਫੋਨ ਮਾਰਿਆ ਵੀ ਆ ਜਾ ਭਾਈ ਤੇਰਾ ਮਸਲਾ ਹੱਲ ਕਰਾਤਾ, ਜਾਂ ਪੰਪ 'ਤੇ ਵਗ ਜਾ, ਜਾ ਕੇ ਆਪਦੇ ਟਾਇਰ ਆ ਜਿਹੜੇ ਉਹ ਲਾ ਕੇ ਆਪਦੀ ਗੱਡੀ ਨੂੰ ਲਾ ਲਾ। ਦੇਖੋ ਇਨਸਾਫ ਕਰਿਆ, ਚੋਰ ਫੜਿਆ ਗਿਆ, ਸਜ਼ਾ ਸੁਜ਼ਾ ਕੋਈ ਨਹੀਂ, ਬਸ ਵੀ ਤੇਰੇ ਟਾਇਰ ਦੇ ਤੇ ਠੀਕ ਆ, ਜਿੰਨਾ ਚਿਰ ਉਹਨਾਂ ਨੇ ਚਲਾ ਲਏ ਉਹ ਵੀ ਠੀਕ ਆ। ਆ ਆਹ ਸੁਣਵਾਈ ਕੀਤੀ ਪੁਲਿਸ ਵਾਲਿਆਂ ਨੇ ਬਾਈ। ਸੋ ਫਿਰ ਉਹਨੇ ਉਹ ਪੰਪ ਦੇ ਜਿਹੜੇ ਕਰਮਚਾਰੀ ਆ ਉਹੀ ਟਾਇਰ ਲਾਉਂਦੇ ਆ, ਮੈਂ ਨਾਲ ਵੀਡੀਓ ਲਾ ਦਿੰਦਾ, ਤੇ ਉਹੀ ਟਾਇਰ ਲਾਉਂਦੇ ਆ ਤੇ ਗੱਡੀ ਨੂੰ ਲਾ ਰਹੇ ਨੇ।
ये देखो, गाड़ी से टायर खोला है। ये चोर, इनकी वीआईपी पंप पे कोई गाड़ी ना खड़ी करे, डीजल ना ले, कोई कुछ ना करे, साले सब चोर है यहाँ। उधर वाला टायर खोल, पहले उधर वाला खोल, पहले उधर लगा। तेरे से कौन बोला था टायर खोलने के लिए?
मालिक बोला था।
पंप का मालिक बोला था टायर खोलने के लिए?
हाँ।
हाँ?
हाँ।
क्या बोला?
ये टायर खोल के लगा।
ये टायर खोल के लगाओ।
हाँ।
उसके बाप की गाड़ी।
ਇਹ ਇਹ ਸਿਸਟਮ ਚੱਲਦਾ। ਇਸ ਤਰ੍ਹਾਂ ਲੋਕ ਮਰੇ ਦਾ ਮਾਸ ਵੀ ਖਾਂਦੇ ਨੇ ਬਾਈ। ਇਹਨੂੰ ਕਹਿੰਦੇ ਆ ਮਰੇ ਦਾ ਮਾਸ ਖਾਣਾ। ਇੱਕ ਤਾਂ ਉਹਦਾ ਪਹਿਲਾਂ ਹੀ ਨੁਕਸਾਨ ਹੋਇਆ, ਉਤੋਂ ਹੋਰ ਪਾਰਕਿੰਗ ਪੈ ਰਹੀ ਆ, ਹਨਾ, ਉੱਤੋਂ ਉਹਦੇ ਜਿਹੜੇ ਯੂਜ਼ ਯੂਜ਼ ਕੀਤੇ ਜਾ ਰਹੇ ਨੇ, ਟਾਇਰ ਲਾ ਕੇ ਯੂਜ਼ ਕੀਤੇ ਜਾ ਰਹੇ ਨੇ। ਕੀ ਕਰੂ ਯਾਰ ਬੰਦਾ, ਕਿੱਧਰ ਜਾਊਗਾ ਯਾਰ? ਸਾਡੀ ਸੁਣਵਾਈ ਕਿਤੇ ਨਹੀਂ ਬਈ। ਅਸੀਂ ਸਾਡੇ ਚੁਣੇ ਹੋਏ ਨੁਮਾਇੰਦੇ ਵੀ ਨਹੀਂ ਸਾਡੀ ਗੱਲ ਸੁਣਦੇ, ਹੋਰ ਤਾਂ ਸੁਣਨੀ ਨਹੀਂ ਆ। ਸੋ ਬਾਕੀ ਇੰਨਾ ਕਹਿੰਦਾ ਹੋਇਆ ਜੀ ਮਾਫੀ ਚਾਹੁੰਦਾ, ਠੀਕ ਆ ਜੀ। ਸੋ YouTube channel ਨੂੰ ਜਰੂਰ ਕਰ ਲਿਓ ਸਬਸਕ੍ਰਾਈਬ। ਸੋ ਬਾਕੀ ਸਾਰੇ ਜਾਣੇ ਅਵੇਅਰ ਰਿਹਾ ਕਰੋ, ਸਤਰਕ ਰਿਹਾ ਕਰੋ। ਇਹਦੇ ਚੋਂ ਵੀ ਇਹੀ ਸਿੱਖਿਆ ਮਿਲਦੀ ਆ ਕਿ ਬਈ ਜਦੋਂ ਵੀ ਕਿਤੇ ਆਪਾਂ ਖੜਨਾ ਤਾਂ ਆਪਣੀ ਚੀਜ਼ ਦੀ ਜਿਹੜੀ ਆ ਪ੍ਰੋਪਰ ਵੀਡੀਓ ਫੋਟੋਗ੍ਰਾਫੀ ਕਰਕੇ ਲੈ ਕੇ ਆਓ, ਕਿਉਂਕਿ ਸਮ- ਪਹਿਲਾਂ ਆਪਾਂ ਨੂੰ ਲੱਗਦਾ ਹੁੰਦਾ ਨਾ ਕਿ ਆਪਣੇ ਜ਼ਿਆਦਾ, ਪਰ ਥੋੜਾ ਸਮਾਂ ਪੈਣ ਤੇ ਬੰਦਾ ਭੁੱਲ ਜਾਂਦਾ ਫਿਰ ਉਹਦੇ ਸ਼ਾਇਦ ਜੇ ਜਾਂ ਇੱਦਾਂ ਉੱਦਾਂ ਚੱਲ ਪੈਂਦਾ ਕੰਮ ਵੀ ਸ਼ਾਇਦ ਹਾਂ ਸੀ, ਪਤਾ ਨਹੀਂ ਨਹੀਂ ਸੀ, ਹਨਾ। ਸੋ ਇਹਨਾਂ ਚੀਜ਼ਾਂ ਤੋਂ ਵੀ ਆਪਾਂ ਪਹਿਲਾਂ ਹੀ ਆਪਣਾ ਪ੍ਰੋਪਰ ਜਦੋਂ ਕਿਤੇ ਕੋਈ ਖੜੀ ਕਰਨੀ ਆ ਗੱਡੀ ਜਾਂ ਕਿਸੇ ਨੂੰ, ਜਿਵੇਂ ਆਪਾਂ ਕਿਸ਼ਤਾਂ ਵਾਲਿਆਂ ਨੂੰ ਹੈਂਡਓਵਰ ਕਰ ਦਿੰਦੇ ਬਈ, ਕਿਸ਼ਤਾਂ ਵਾਲੇ ਨਹੀਂ ਫੜ ਲੈਂਦੇ ਕਈ ਵਾਰੀ ਗੱਡੀ, ਤਾਂ ਉਦੋਂ ਵੀ ਆਪਣਾ ਸਮਾਨ ਪ੍ਰੋਪਰ ਲਿਖਾ ਕੇ ਉਹਨਾਂ ਨੂੰ ਦਿਖਾ ਕੇ ਉਹਨਾਂ ਤੋਂ ਵੀ ਸਾਈਨ ਕਰਾ ਕੇ ਲੈ ਕੇ ਆਓ ਵੀ ਭਾਈ ਆਹ ਸਮਾਨ ਆ ਸਾਡਾ ਵਿੱਚ, ਠੀਕ ਆ ਜੀ। ਸੋ ਬਾਕੀ ਲਵ you ਸਾਰਿਆਂ ਨੂੰ, ਬਾਬਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।